ਬਈ ਜਿਹੜੇ ਬੰਦਿਆਂ ਨੂੰ ਕਿਸਾਨ ਗਲਤ ਲੱਗਦੇ ਆ ਨਾ, ਵੀ ਇਹ ਗਲਤ ਬੰਦੇ ਐ, ਇਹ ਗਲਤ ਕੰਮ ਕਰਦੇ ਐ, ਜਾਂ ਜਿਹੜਾ ਵੀ ਬੰਦਾ ਕਿਸਾਨਾਂ ਤੋਂ ਤੰਗ ਐ, ਬਾਈ ਹੱਥ ਜੋੜ ਕੇ ਬੇਨਤੀ ਐ ਵੀ ਫਿਰ ਤੁਸੀਂ ਕਿਸਾਨਾਂ ਦਾ ਉਗਾਇਆ ਹੋਇਆ ਅੰਨ ਖਾਣਾ ਬੰਦ ਕਰ ਦਿਓ, ਤੁਸੀਂ ਰੋਟੀ ਖਾਣੀ ਬੰਦ ਕਰ ਦਿਓ, ਕਿਉਂਕਿ ਕਿਸਾਨ ਗਲਤ ਬੰਦੇ ਐ, ਉਹ ਤੁਹਾਨੂੰ ਜ਼ਹਿਰ ਲੱਗਦੇ ਐ ਤੇ ਉਹਨਾਂ ਦੇ ਹੱਥੋਂ ਵੀ ਜ਼ਹਿਰ ਹੀ ਪੈਦਾ ਹੋਏਗੀ। ਫਿਰ ਤੁਸੀਂ ਜ਼ਹਿਰ ਕਿਉਂ ਖਾ ਰਹੇ ਹੋ? ਤੁਸੀਂ ਤੇ ਯਾਰ ਉਹਨਾਂ ਦੇ ਹੱਥੋਂ ਪੈਦਾ ਹੋਇਆ ਅੰਨ ਖਾ ਕੇ ਉਹਨਾਂ ਨੂੰ ਹੀ ਭੰਡਣ ਲੱਗ ਜਾਂਦੇ ਹੋ। ਈਵਨ ਕਿ ਬਹੁਤੇ ਤਾਂ ਉਹ ਐ ਜਿਹੜੇ ਰੋਟੀ ਖਾਂਦੇ ਖਾਂਦੇ ਹੀ ਕਮੈਂਟ ਕਰਦੇ ਹੋਣਗੇ ਵੀ ਕਿਸਾਨ ਗਲਤ ਨੇ। ਕੀ ਗਲਤੀ ਹੈ ਮੈਨੂੰ ਦੱਸੋ ਕਿਸਾਨਾਂ ਦੀ? ਕੀ ਉਹਨਾਂ ਨੇ ਦੁਨੀਆ ਤੋਂ ਲਹਿਦਾ ਮੰਗ ਲਿਆ? ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਤੋਂ ਮੂੰਹ ਫੇਰ ਲਿਆ। ਅਗਲੇ ਆਪਣੀਆਂ ਮੰਗਾਂ ਮਨਾਉਣ ਵਾਸਤੇ ਬਾਰਡਰ ਤੇ ਬੈਠੇ ਐ। ਤੁਹਾਡੀ ਸਰਕਾਰ ਨੇ ਰਾਹ ਰੋਕੇ ਹੋਏ ਐ, ਕਿਸਾਨਾਂ ਨੇ ਨਹੀਂ ਰੋਕੇ। ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਸੋ ਮੇਰਾ ਵੀਰ, ਮੇਰੀ ਬੇਨਤੀ ਹੈ ਵੀ ਜੇ ਤੁਹਾਨੂੰ ਕਿਸਾਨ ਜ਼ਹਿਰ ਲੱਗਦੇ ਐ ਨਾ ਭਾਈ, ਉਹ ਮਾੜੇ ਲੱਗਦੇ ਐ, ਫਿਰ ਉਹਨਾਂ ਦੇ ਹੱਥੋਂ ਪੈਦਾ ਹੋਇਆ ਅੰਨ ਨਾ ਖਾਇਆ ਕਰੋ। ਨਾਲੇ ਕਈ ਤਾਂ ਇੱਥੇ ਕਹਿੰਦੇ ਫਿਰਦੇ ਆ ਵੀ ਅਸੀਂ ਕੋਠਿਆਂ ਤੇ ਕਣਕ ਬੀਜ ਲਾਂਗੇ ਜਾਂ ਫਿਰ ਗਮਲਿਆਂ ਦੇ ਵਿੱਚ ਮੂਲੀਆਂ ਉਗਾ ਲਿਆਂਗੇ। ਟਰਾਈ ਕਰਕੇ ਦੇਖ ਲਿਓ ਮੇਰਾ ਵੀਰ ਫਿਰ ਇੱਕ ਵਾਰ ਕਿਹੜੇ ਭਾਅ ਵਿਕਦੀ ਹੈ।